ਸਿੰਘ ਸਾਹਿਬ ਨਾਮ ਸਿੰਘ ਜੀ ਦੇ ਵੱਲੋਂ ਉਤਜੀਹਾ ਆ ਰਹੀ ਹੈ ਜਥੇਬੰਦੀਆਂ ਦੇ ਵਿੱਚ ਉਸ ਚੀਜ਼ ਨੂੰ ਕਿੱਦਾਂ ਦੇਖ ਰਹੇ ਹੋਮ ਚ ਕੀ ਮੈਸੇਜ ਆ ਰਿਹਾ ਹੈ ਦੇਖੋ ਕੁਝ ਨਹੀਂ ਹੈਗਾ ਠੀਕ ਸਤਿਕਾਰਯੋਗ ਮਹਾਪੁਰਸ਼ ਬਾਬਾ ਹਰਨਾਮ ਸਿੰਘ ਜੀ ਖਾਲਸਾ ਜਾਂ ਜਿਹੜੀਆਂ ਦੂਜੀਆਂ ਜਥੇਬੰਦੀਆਂ ਅਸੀਂ ਸਾਰੇ ਆਪਸ ਵਿੱਚ ਗੁਰਪਾਈਆਂ ਔਰ ਮੈਨੂੰ 100 ਨਹੀਂ ਮੈਨੂੰ 200% ਯਕੀਨ ਆ ਕਿ ਜਿੰਨੀ ਸ਼ਾਂਤੀ ਇਸ ਵਾਰੀ ਘੱਲੂ ਘਰਾ ਮਨਾਉਂਦਿਆ ਹੋਊਗੀ ਇੰਨੀ ਸ਼ਾਇਦ ਪਹਿਲਾਂ ਕਦੀ ਵੀ ਨਹੀਂ ਹੋਈ ਕਿਉਂਕਿ ਉਹ ਵੀ ਦਮਦਮੀ ਟਕਸਾਲ ਦੇ ਮੁਖੀ ਨੇ ਜੀ ਤੇ ਦਮਦਮੀ ਟਕਸਾਲ ਦੇ ਮੁਖੀ ਸੰਤ ਬਾਬਾ ਜਰਨੈਲ ਸਿੰਘ ਦੀ ਇੱਥੇ ਸ਼ਹੀਦ ਹੋਏ ਆ ਇਹ ਪੋਸੀਬਲੀ ਨਹੀਂ ਇੱਕ ਕਦੀ ਉਹਨਾਂ ਨੇ ਕਰਨਾ ਹੀ ਨਹੀਂ ਨਾ ਕਿਸੇ ਜਥੇਬੰਦੀ ਨੇ ਕਿਉਂਕਿ ਸਾਰੇ ਇੱਥੇ ਬੜੀ ਸ਼ਰਧਾ ਭਾਵਨਾ ਦੇ ਨਾਲ ਉਸ ਦਿਨ ਨੂੰ ਮਨਾਉਣ ਆਉਣਗੇ ਸਿੱਖਾਂ ਦੇ ਵਿੱਚ ਕੁਝ ਵੀ ਹੋਵੇ ਬਾਹਰ ਪਰ ਅਹੀਂ ਜਦੋਂ ਆਪਣੇ ਗੁਰੂ ਦੇ ਘਰ ਅੰਦਰ ਆ ਜਾਂਦੇ ਆਂ ਅਸੀਂ ਸਾਰੇ ਗੁਰਪਾਈ ਆਂ ਤੇ ਗੁਰਪਾਈ ਜਿਹੜੇ ਆ ਉਹ ਮਿਲ ਬੈਠਦੇ ਆ ਕਦੀ ਉਹਨਾਂ ਦੇ ਵਿੱਚ ਵਖਰੇਵੇਂ ਹੋਏ ਨਹੀਂ ਨਾ ਹੋਣਿਆ ਮੈਂ ਸੱਚੇ ਪਾਤਸ਼ਾਹ ਦੇ ਦਰ ਤੇ ਖੜਾ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਗੁਰੂ ਰਾਮਦਾਸ ਪਾਤਸ਼ਾਹ ਜੀ ਮੈਂ ਹੁਣ ਵੀ ਚੱਲੇ ਅੰਦਰ ਅਰਦਾਸ ਕਰਨ ਭਈ ਇਹ ਜਿਹੜੇ 6 ਜੂਨ ਦੇ ਦਿਨਾਂ ਇਹ ਕੌਮ ਤੇ ਉਹਨਾਂ ਦਿਨਾਂ ਨੂੰ ਦੱਸਦੇ ਆ ਜਦੋਂ ਇਸ ਦੇਸ਼ ਦੀ ਫੌਜ ਨੇ ਇੱਥੇ ਹਮਲਾ ਕੀਤਾ ਤੇ ਸਾਡੇ ਛੋਟੇ ਛੋਟੇ ਮਾਸੂਮ ਬੱਚੇ ਵੀ ਇਨਾਂ ਨੇ ਸ਼ਹੀਦ ਕੀਤੇ ਉਹ ਦਰਦ ਨੂੰ ਅਸੀਂ ਦੁਨੀਆ ਨੂੰ ਦੱਸਣਾ ਤੇ ਜਿੰਨੀਆਂ ਵੀ ਸਿੱਖ ਜਥੇਬੰਦੀਆਂ ਜਿੰਨੀਆਂ ਵੀ ਆ ਮੈਨੂੰ ਪੂਰਾ ਯਕੀਨ ਆ ਉਹ ਬੜੀ ਸ਼ਰਧਾ ਭਾਵਨਾ ਦੇ ਨਾਲ ਆਉਣਗੀਆਂ ਔਰ ਇਹ ਸਾਰਾ ਪੂਰਨ ਸ਼ਾਂਤਮਈ ਨਾਲ ਰਹਿਣਾ ਕਿਉਂਕਿ ਮੈਂ ਕੱਲ ਵੀ ਇਹ ਗੱਲ ਕੀਤੀ ਮੈਂ ਅੱਜ ਫੇਰ ਇਹ ਗੱਲ ਕਰਦਾ ਗੁਰੂ ਨੇ ਸਿਖਾਇਆ ਸਾਨੂੰ ਸਾਰਿਆਂ ਨੂੰ ਸਿਖਾਇਆ ਕਿ ਅਸੀਂ ਆਪਸ ਦੇ ਵਿੱਚ ਪ੍ਰੇਮ ਮੁਹੱਬਤ ਇਤفاق ਸਾਂਝ ਰੱਖਣੀ ਆ ਜਦੋਂ ਗੁਰੂ ਪਾਸ਼ਾ ਇਹ ਕਹਿੰਦੇ ਆ ਗੁਰਸਿੱਖਾਂ ਕੀ ਹਰ ਤੂੜਦੇ ਹਮ ਪਾਪੀ ਭੀ ਗੱਤ ਪਾਹੀ ਇਹ ਸਾਰੇ ਸਾਡੇ ਗੁਰਸਿੱਖ ਭਰਾਵਾ ਤੇ ਗੁਰੂ ਨੇ ਵੀ ਆਖਿਆ ਵੀ ਇਹਨਾਂ ਗੁਰ ਸਿੱਖਾਂ ਦੀ ਤੇ ਚਰਨ ਧੂੜ ਵੀ ਮਿਲ ਜੇ ਤੇ ਬਾਪੀਆਂ ਦੀ ਵੀ ਗਤੀ ਹੋ ਜਾਂਦੀ ਇਸ ਕਰਕੇ ਐਵੇਂ ਕੋਈ ਕਿੱਸੇ ਬਹੁਤ ਹੁੰਦੇ ਆ ਕੁਛ ਨਹੀਂ ਹੋਣਾ ਸਰੋਪਨ ਕਮੇਟੀ ਦਾ ਇੱਕ ਵਕਤ ਜਿਹੜਾ ਮਿਲਣ ਗਿਆ ਸੀ ਬਾਬਾ ਰਣਜੀਤ ਉਹ ਕੋਈ ਗੱਲ ਨਹੀਂ ਜੀ ਮਿਲਣ ਉਹ ਉਹਨਾਂ ਦਾ ਸਬੰਧਿਤ ਹੈ ਕਿ ਦੋ ਦਿਨ ਦੇ ਵਿੱਚ ਆ ਹੀ ਮੀਟਿੰਗ ਕਰਕੇ ਕਰਾਂਗੇ ਵਿਚਾਰ ਕੀ ਕੀ ਤਰੀਕਾ ਕੀ ਹੋਣਾ ਜੀ ਸਭ ਠੀਕ ਹੈ ਮੈਂ ਤੁਹਾਨੂੰ ਪਹਿਲਾਂ ਕਹਿ ਰਿਹਾ ਹਾਂ ਹਮਲਾ ਕੀਤਾ ਵਕਤ ਦੀ ਗੋਮਤ ਨੇ ਤੇ ਸ਼ਹੀਦ ਹੋਣ ਵਾਲੇ ਮਰਦ ਮਜ਼ਾਹਿਦ ਦਮਦਮੀ ਟਕਸਾਲ ਦੇ ਮੁਖੀ ਉਸ ਵੇਲੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਜਰਨਲ ਸੁਬੇਗ ਸਿੰਘ ਦੀ ਭਾਈ ਮਰੀਕ ਸਿੰਘ ਦੀ ਮਹਾਂਪੁਰਸ਼ ਬਾਬਾ ਠਾਰਾ ਸਿੰਘ ਦੀ ਔਰ ਹੋਰ अनेका ਸਿੰਘ ਸਿੰਘਣੀਆਂ ਬੜੇ ਬਹਾਦਰ ਸਾਡੇ ਯੋਧੇ ਹਮਲਾ ਦੇ ਕੀਤਾ ਵਾ ਉਸ ਵਕਤ ਦੀ ਹਕੂਮਤ ਨੇ ਆਹੀਂ ਦਿਨ ਤੇ ਜਿਹੜਾ ਸਾਰਿਆਂ ਨੇ ਮਿਲ ਜੁਲ ਕੇ ਮਨਾਉਣਾ ਜੀ ਤੇ ਮਨਾਉਦੇ ਆਏ ਆ ਪਰ ਉਹ ਕਹਿੰਦੇ ਕਿ ਉਹ ਕੁਝ ਨਹੀਂ ਹੋਣਾ ਅਸੀਂ ਕੋਸ਼ਿਸ਼ ਕਰਾਂਗੇ ਅਸੀਂ ਉਹ ਮੇਰੀ ਗੱਲ ਸੁਣ ਲਓ ਜੀ ਆਪੁਰਸ਼ ਸਤਕਾਰਯੋਗ ਆ ਜੀ ਗੁਰਬਾਣੀ ਦਾ ਇੱਕ ਸ਼ਬਦ ਆ ਕਬੀਰ ਸੰਤ ਨਾ ਛਾਡੇ ਸੰਤਈ ਜੋ ਕੋਟਕ ਮਿਲੇ ਅਸੰਤ ਮਲਿਆਗਰ ਭੇੰਗਮ ਬੇੜਿਓ ਸ਼ੀਤਲ ਤਾਹਨਾ ਤੇ ਜੰਤ ਸੰਤ ਕਦੀ ਆਪਣਾ ਸੰਤਪੁਣੇ ਵਾਲਾ ਸੁਭਾਅ ਥੋੜਾ ਛੱਡਦਾ ਚੰਦਨ ਨੂੰ ਬੜੇ ਲਪੇਟੇ ਲੱਗੇ ਹੰਦੇ ਆ ਸੱਪ ਦੇ ਵੀ ਪਰ ਉਹ ਠੰਡਕ ਨਹੀਂ ਛੱਡਦਾ ਉਹ ਮਹਾਪੁਰਸ਼ ਸਾਰੇ ਸਤਕਾਰਯੋਗ ਆ ਬਿਲਕੁਲ ਸ਼ਾਂਤਮਈ ਰਹਿਣਾ ਔਰ ਬੜੀ ਚੜ੍ਹਦੀ ਕਲਾ ਦੇ ਨਾਲੇ ਦਿਨ ਮਨਾਇਆ ਜਾਵੇ